waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਦੇ ਇੱਕ ਬਹੁਤ ਹੀ ਖੂਬਸੂਰਤ ਸ਼ਬਦ mata mat pita santokh ਤੇ ਇੱਕ ਡੂੰਘੀ ਵਿਚਾਰ ਕਰਾਂਗੇ।
ਹਾਂਜੀ।
ਤੇ ਕਮਾਲ ਦੀ ਗੱਲ ਇਹ ਹੈ ਕਿ ਇਸ ਸ਼ਬਦ ਵਿੱਚ ਨਾ ਗੁਰੂ ਸਾਹਿਬ ਨੇ ਸਾਨੂੰ ਇੱਕ ਪੂਰਾ ਪਰਿਵਾਰਿਕ ਢਾਂਚਾ ਆਪਣੇ ਅੰਦਰ ਹੀ ਬਣਾਉਣ ਦਾ ਰਾਹ ਦਿਖਾਇਆ ਹੈ।
ਬਿਲਕੁਲ, ਇੱਕ ਅਜਿਹਾ ਪਰਿਵਾਰ ਜੋ ਸਾਨੂੰ ਕਦੇ ਛੱਡ ਕੇ ਨਹੀਂ ਜਾਂਦਾ।
ਹਾਂ।
ਪਰ ਦੇਖੋ, ਇਸ ਅੰਦਰੂਨੀ ਪਰਿਵਾਰ ਨੂੰ ਬਣਾਉਣ ਤੋਂ ਪਹਿਲਾਂ ਗੁਰੂ ਸਾਹਿਬ ਇੱਕ ਬਹੁਤ ਬੁਨਿਆਦੀ ਗੱਲ ਸਪਸ਼ਟ ਕਰਦੇ ਨੇ।
ਅੱਛਾ।
ਰਹਾਉ ਦੀ ਤੁਕ ਹੈ, ਕਹਿਣਾ ਹੈ ਕਿਛ ਕਹਿਣ ਨਾ ਜਾਏ।
ਹੂੰ।
ਕਿ ਪਰਮਾਤਮਾ ਦੀ ਕੁਦਰਤ ਦੇ ਬਾਰੇ ਮੈਂ ਕੁਝ ਕਹਿਣਾ ਤਾਂ ਚਾਹੁੰਦਾ ਹਾਂ, ਕਹਿਣਾ ਹੈ, ਪਰ ਮੇਰੇ ਕੋਲ ਸ਼ਬਦ ਨਹੀਂ ਹਨ ਕੁਝ ਬਿਆਨ ਕਰਨ ਲਈ, ਕਿਛ ਕਹਿਣ ਨਾ ਜਾਏ।
ਉਹ ਕਿਉਂ?
ਤੋ ਕੁਦਰਤ ਕੀਮਤ ਨਹੀਂ ਪਾਏ। ਮਤਲਬ ਕਿ ਉਸ ਪਰਮਾਤਮਾ ਦੀ ਬਣਾਈ ਕੁਦਰਤ ਉਹ ਇੰਨੀ ਵਿਸ਼ਾਲ ਹੈ ਕਿ ਉਸ ਨੂੰ ਸ਼ਬਦਾਂ 'ਚ ਬਿਆਨ ਕਰਨਾ, ਉਹਦਾ ਮੁੱਲ ਪਾਉਣਾ, ਕੀਮਤ ਮਤਲਬ ਉਸ ਦਾ ਹੱਦ ਬੰਨਾ ਪਤਾ ਕਰਨਾ ਅਸੰਭਵ ਹੈ।
ਸਹੀ ਗੱਲ ਹੈ।
ਇਸੇ ਲਈ ਫਿਰ ਗੁਰੂ ਸਾਹਿਬ ਸਾਨੂੰ ਰੂਪਕਾਂ ਦਾ, ਮਤਲਬ ਮੈਟਾਫਰਸ ਦਾ ਸਹਾਰਾ ਲੈ ਕੇ ਸਮਝਾਉਂਦੇ ਨੇ।
ਇਹ ਬਹੁਤ ਦਿਲਚਸਪ ਹੈ। ਤਾਂ ਫਿਰ ਇਸ ਅੰਦਰੂਨੀ ਪਰਿਵਾਰ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਤਾਂ ਦੇਖੋ, ਗੁਰੂ ਸਾਹਿਬ ਕਹਿੰਦੇ ਨੇ, mata mat pita santokh।
mata mat pita santokh। ਇਹ ਬੜੀ ਕਮਾਲ ਦੀ ਗੱਲ ਹੈ ਕਿ ਉੱਚੀ ਸੋਚ ਮਤਲਬ ਮਤ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ ਤੇ ਸੰਤੋਖ ਨੂੰ ਪਿਤਾ ਦਾ।
ਹਾਂਜੀ।
ਆਮ ਤੌਰ ਤੇ ਤਾਂ ਅਸੀਂ ਸੋਚਦੇ ਹਾਂ ਕਿ ਗਿਆਨ ਜਾਂ ਬੁੱਧੀ ਹੀ ਸਾਨੂੰ ਅੱਗੇ ਵਧਾਉਂਦੀ ਹੈ, ਪਰ ਇੱਥੇ ਸੰਤੋਖ ਮਤਲਬ ਠਹਿਰਾਓ ਨੂੰ ਉਹਦੇ ਬਰਾਬਰ ਰੱਖਿਆ ਗਿਆ ਹੈ।
ਬਿਲਕੁਲ। ਤੇ ਇਹਨਾਂ ਦੋਵਾਂ ਨੂੰ, ਮਤ ਮਤਲਬ ਬੁੱਧੀ, ਗਿਆਨ ਤੇ ਸੰਤੋਖ ਨੂੰ ਬੈਲੈਂਸ ਕਰਨਾ ਹੀ ਅਸਲ ਜੀਵਨ ਰਾਜ ਹੈ। ਮਾਂ ਵਾਂਗ ਉੱਚੀ ਮਤ ਸਾਨੂੰ ਪਾਲਦੀ ਹੈ, ਸਾਨੂੰ ਸਹੀ ਗੱਲ ਦੀ ਪਹਿਚਾਨ ਕਰਾਉਂਦੀ ਹੈ, ਤੇ ਪਿਤਾ ਵਾਂਗ ਸੰਤੋਖ ਸਾਨੂੰ ਇੱਕ ਮਜ਼ਬੂਤ ਨੀਂਹ ਦਿੰਦਾ, ਇੱਕ ਸਥਿਰਤਾ ਦਿੰਦਾ, ਸਾਨੂੰ ਭਟਕਣ ਤੋਂ ਬਚਾਉਂਦਾ ਹੈ।
ਹਾਂ। ਸਹੀ ਗੱਲ ਹੈ।
ਜਦੋਂ ਇਹ ਦੋ ਗੁਣ ਸਾਡੇ ਅੰਦਰ ਹੋਣ ਤਾਂ ਫਿਰ ਅਗਲਾ ਰਿਸ਼ਤਾ ਆਉਂਦਾ ਭਰਾ ਦਾ।
ਭਰਾ ਦਾ।
ਹਾਂਜੀ, ਸਤ ਭਾਈ ਕਰ ਇਹੋ ਵਿਸੇਖ, ਯਾਨੀ ਸੱਚ ਨੂੰ ਆਪਣਾ ਖਾਸ ਭਰਾ ਬਣਾਓ ਜਿਹੜਾ ਹਰ ਮੁਸ਼ਕਿਲ ਵਿੱਚ ਨਾਲ ਖੜਾ ਰਹੇ।
ਵਾਹ, ਇਹ ਤਾਂ ਬਹੁਤ ਹੀ ਖੂਬਸੂਰਤ ਹੈ। ਮਤਲਬ ਸਾਡੇ ਕੋਲ ਮਾਤਾ, ਪਿਤਾ ਤੇ ਭਰਾ ਤਾਂ ਹੋ ਗਏ, ਪਰ ਗੱਲ ਇੱਥੇ ਹੀ ਨਹੀਂ ਰੁਕਦੀ ਹੈ ਨਾ?
ਨਹੀਂ, ਬਿਲਕੁਲ ਨਹੀਂ। ਗੁਰੂ ਸਾਹਿਬ ਇਸ ਰੂਪਕ ਨੂੰ ਇੱਕ ਪੂਰੇ ਪਰਿਵਾਰ, ਇੱਥੋਂ ਤੱਕ ਕਿ ਸਹੁਰੇ ਪਰਿਵਾਰ ਤੱਕ ਲੈ ਜਾਂਦੇ ਨੇ।
ਹਾਂ।
ਹਾਂਜੀ, ਇਹੀ ਤਾਂ ਇਸ ਸ਼ਬਦ ਦੀ ਖੂਬਸੂਰਤੀ ਹੈ।
ਇਹ ਕਿਵੇਂ?
ਅੱਗੇ ਕਿਹਾ ਗਿਆ ਹੈ, ਸਰਮ ਸੁਰਤ ਦੂ ਸਸੁਰ ਭਏ।
ਸਰਮ ਸੁਰਤ।
ਮਤਲਬ ਮਿਹਨਤ, ਜਿਹਨੂੰ ਸਰਮ ਕਿਹਾ ਗਿਆ, ਤੇ ਉੱਚੀ ਸੁਰਤ, ਇਹਨਾਂ ਨੂੰ ਆਪਣਾ ਸਹੁਰਾ ਤੇ ਸੱਸ ਬਣਾਓ। ਇਹ ਉਹ ਵੱਡੇ ਵਡੇਰੇ ਨੇ ਜਿਨ੍ਹਾਂ ਦਾ ਡਰ ਅਦਬ ਸਾਡੇ ਮਨ 'ਚ ਆਉਣਾ ਚਾਹੀਦਾ ਹੈ।
ਅੱਛਾ, ਤੇ ਫਿਰ ਪਤਨੀ?
ਹਾਂ, ਫਿਰ ਆਉਂਦੀ ਹੈ ਪਤਨੀ। ਕਰਨੀ ਕਾਮਣ ਕਰ ਮਨ ਲਏ, ਚੰਗੇ ਕੰਮਾਂ ਨੂੰ ਆਪਣੀ ਪਤਨੀ ਬਣਾ ਕੇ ਮਨ ਵਿੱਚ ਵਸਾਉਣ ਲਈ ਕਿਹਾ ਗਿਆ ਹੈ।
ਇੱਥੇ ਜਿਹੜਾ ਕਾਮਣੀ ਸ਼ਬਦ ਵਰਤਿਆ ਗਿਆ ਹੈ, ਇਹ ਬਹੁਤ ਖਾਸ ਲੱਗਦਾ ਹੈ। ਇਸ ਦਾ ਕੋਈ ਡੂੰਘਾ ਅਰਥ ਹੈ?
ਬਹੁਤ ਡੂੰਘਾ। ਦੇਖੋ, ਕਾਮਣੀ ਦਾ ਅਰਥ ਸਿਰਫ ਪਤਨੀ ਨਹੀਂ, ਬਲਕਿ ਇੱਕ ਮੋਹ ਲੈਣ ਵਾਲੀ, ਖਿੱਚ ਪਾਉਣ ਵਾਲੀ ਇਸਤਰੀ ਹੈ।
ਹੂੰ।
ਭਾਵ ਸਾਡੇ ਚੰਗੇ ਕਰਮ ਇੰਨੇ ਸੁਭਾਵਿਕ ਤੇ ਪਿਆਰੇ ਹੋਣੇ ਚਾਹੀਦੇ ਨੇ ਕਿ ਸਾਡਾ ਮਨ ਉਹਨਾਂ ਵੱਲ ਆਪਣੇ ਆਪ ਖਿੱਚਿਆ ਜਾਵੇ, ਕਿਸੇ ਜ਼ਬਰਦਸਤੀ ਜਾਂ ਬੋਝ ਨਾਲ ਨਹੀਂ।
ਠੀਕ ਹੈ।
ਜਿਵੇਂ ਇੱਕ ਇਨਸਾਨ ਆਪਣੀ ਪਿਆਰੀ ਪਤਨੀ ਨਾਲ ਰਹਿਣਾ ਪਸੰਦ ਕਰਦਾ ਹੈ, ਉਵੇਂ ਹੀ ਸਾਨੂੰ ਚੰਗੇ ਕੰਮਾਂ ਨਾਲ ਪ੍ਰੇਮ ਹੋਣਾ ਚਾਹੀਦਾ ਹੈ।
ਤਾਂ ਹੁਣ ਪੂਰਾ ਪਰਿਵਾਰ ਤਿਆਰ ਹੋ ਗਿਆ।
ਫਿਰ ਸਰੋਤ ਵਿਆਹ ਦੀ ਗੱਲ ਕਰਦਾ ਹੈ, ਸਾਹਾ ਸੰਜੋਗ ਵਿਆਹੁ ਵਿਜੋਗ। ਇਹ ਤੁਕ ਥੋੜੀ ਜੀ ਗੁੰਝਲਦਾਰ ਲੱਗਦੀ ਹੈ।
ਹਾਂਜੀ।
ਇੱਕ ਪਾਸੇ ਸੰਜੋਗ ਤੇ ਵਿਆਹ ਹੈ, ਮਤਲਬ ਮਿਲਾਪ, ਤੇ ਦੂਜੇ ਪਾਸੇ ਵਿਜੋਗ ਯਾਨੀ ਵਿਛੋੜਾ। ਇਹ ਕਿਵੇਂ ਹੋ ਸਕਦਾ ਹੈ ਇੱਕੋ ਸਮੇਂ ਮਿਲਾਪ ਵੀ ਤੇ ਵਿਛੋੜਾ ਵੀ?
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਆਏ ਹੋ। ਇੱਥੇ ਸਾਹਾ ਸੰਜੋਗ ਦਾ ਮਤਲਬ ਹੈ ਸਾਧ ਸੰਗਤ ਵਿੱਚ ਜੁੜਨ ਦਾ ਸ਼ੁਭ ਸਮਾਂ।
ਅੱਛਾ।
ਇਹ ਮਿਲਾਪ, ਇਹ ਵਿਆਹ ਪ੍ਰਭੂ ਨਾਲ ਹੈ, ਪਰ ਇਹ ਵਿਆਹ ਹੁੰਦੇ ਸਾਰ ਹੀ ਇੱਕ ਵਿਜੋਗ ਵੀ ਹੁੰਦਾ ਹੈ।
ਵਿਛੋੜਾ ਕਿਸ ਤੋਂ?
ਇਹ ਵਿਜੋੜਾ ਦੁਨੀਆ ਤੋਂ ਨਹੀਂ, ਇਹ ਵਿਜੋੜਾ ਹੈ ਸਾਡੀ ਆਪਣੀ ਹਉ ਤੋਂ, ਸਾਡੇ ਮੈਂ ਮੇਰੀ ਦੇ ਭਾਵ ਤੋਂ।
ਓਹੋ।
ਜਦੋਂ ਅਸੀਂ ਚੰਗੀ ਸੰਗਤ ਵਿੱਚ ਜੁੜਦੇ ਹਾਂ ਤਾਂ ਅਸੀਂ ਆਪਣੀ ਹਉ ਤੋਂ ਟੁੱਟ ਜਾਂਦੇ ਹਾਂ। ਇਹੀ ਅਸਲ ਰੂਹਾਨੀ ਵਿਆਹ ਹੈ।
ਹਾਂ।
ਤੇ ਨਾਲ ਹੀ ਇਹ ਅਸਲ ਵਿੱਚ ਹਉ ਦਾ ਤਿਆਗ ਹੈ।
ਤੇ ਜਿਵੇਂ ਹਰ ਵਿਆਹ ਤੋਂ ਬਾਅਦ ਸੰਤਾਨ ਹੁੰਦੀ ਹੈ, ਕੀ ਇਸ ਰੂਹਾਨੀ ਵਿਆਹ ਦਾ ਵੀ ਕੋਈ ਫਲ ਹੈ?
ਜ਼ਰੂਰ ਹੈ। ਸ਼ਬਦ ਦਾ ਅੰਤ ਇਸੇ ਗੱਲ ਨਾਲ ਹੁੰਦਾ ਹੈ, ਸੱਚ ਸੰਤਤ ਕਹੋ ਨਾਨਕ ਜੋਗ।
ਸੱਚ ਸੰਤਤ?
ਹਾਂ, ਇਸ ਰੂਹਾਨੀ ਮਿਲਾਪ ਤੇ ਹਉ ਦੇ ਵਿਜੋੜੇ ਤੋਂ ਜਿਹੜੀ ਸੰਤਾਨ ਪੈਦਾ ਹੁੰਦੀ ਹੈ, ਉਹ ਹੈ ਸੱਚ। ਸਾਡੇ ਜੀਵਨ ਵਿੱਚ ਸੱਚ ਸਥਾਪਿਤ ਹੋ ਜਾਂਦਾ ਹੈ।
ਵਾਹ।
ਇਹੀ ਪ੍ਰਭੂ ਨਾਲ ਮਿਲਾਪ ਦਾ ਅਸਲ ਤਰੀਕਾ ਜਾਂ ਕਹਿ ਲਓ ਜੋਗ ਹੈ।
ਤੇ ਇਹ ਗੱਲ ਰਹਾਉ ਦੀ ਤੁਕ ਨਾਲ ਕਿਵੇਂ ਜੁੜਦੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਪਰਮਾਤਮਾ ਦਾ ਬਿਆਨਣਾ ਔਖਾ ਹੈ?
ਜੀਵਨ ਜਿਉਣ ਦਾ ਤਰੀਕਾ ਦੱਸ ਕੇ ਗੁਰੂ ਸਾਹਿਬ ਕਹਿ ਰਹੇ ਨੇ, ਜਿਸ ਪਰਮਾਤਮਾ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਨਾਲ ਮਿਲਾਪ ਕਰਕੇ ਹੀ ਉਸ ਪਰਮਾਤਮਾ ਦੀ ਅਵਸਥਾ ਨਾਲ ਜਾਣ ਪਛਾਣ ਹੋ ਸਕਦੀ ਹੈ।
ਹੂੰ ਤਾਂ ਜੇਕਰ ਅਸੀਂ ਸਾਰੀ ਗੱਲ ਨੂੰ ਜੋੜੀਏ ਤਾਂ ਸ਼ਬਦ ਸਾਨੂੰ ਸਿਖਾਉਂਦਾ ਹੈ ਕਿ ਅਸਲ ਰਿਸ਼ਤੇ ਬਾਹਰੀ ਨਹੀਂ, ਸਗੋਂ ਸਾਡੇ ਅੰਦਰਲੇ ਗੁਣ ਨੇ।
ਬਿਲਕੁਲ।
ਮਤ, ਸੰਤੋਖ, ਸੱਚ, ਮਿਹਨਤ ਤੇ ਚੰਗੇ ਕਰਮਾਂ ਦਾ ਇੱਕ ਅੰਦਰੂਨੀ ਪਰਿਵਾਰ ਬਣਾ ਕੇ ਹੀ ਅਸੀਂ ਹਉਮੈ ਨੂੰ ਤਿਆਗ ਕੇ ਸੱਚ ਨਾਲ ਜੁੜ ਸਕਦੇ ਹਾਂ।
ਬਿਲਕੁਲ।
ਇਹ ਇੱਕ ਪੂਰੀ ਜੀਵਨ ਜਾਂਚ ਹੈ।
ਹਾਂਜੀ, ਪੂਰੀ ਜੀਵਨ ਜਾਂਚ।
ਆਪਣੇ ਸਰੋਤਾਂ ਲਈ ਇਸ ਤੇ ਵਿਚਾਰ ਕਰਨ ਲਈ ਇੱਕ ਗੱਲ ਛੱਡ ਜਾਂਦੇ ਹਾਂ।
ਜੀ।
ਗੁਰੂ ਸਾਹਿਬ ਨੇ ਸਭ ਤੋਂ ਸ਼ਕਤੀਸ਼ਾਲੀ ਰੂਪਕ ਪਰਿਵਾਰ ਵਰਤਿਆ। ਅੱਜ ਦੇ ਇਸ ਤਕਨੀਕੀ ਤੇ ਤੇਜ਼ ਰਫ਼ਤਾਰ ਯੁੱਗ ਵਿੱਚ ਸੰਤੋਖ ਤੇ ਸੱਚਾਈ ਭਰਿਆ ਜੀਵਨ ਜਿਉਣ ਦੇ ਰਾਹ ਨੂੰ ਸਮਝਾਉਣ ਲਈ ਹੋਰ ਕਿਹੜੇ ਆਧੁਨਿਕ ਰੂਪਕ ਵਰਤੇ ਜਾ ਸਕਦੇ ਨੇ?
ਵਾਕਈ ਇਹ ਸੋਚਣ ਵਾਲੀ ਗੱਲ ਹੈ।
ਹਾਂਜੀ, ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।